ਕੀ ਹਰੇਕ ਤਰ੍ਹਾਂ ਦਾ ਹੀ ਸਾਹਿਤ ਆ ਜਿਹੜਾ ਉਹ ਅਗਾਂਹ ਵਧੂ ਹੁੰਦਾ ਜਾਂ ਪਛਾਂ ਖਿੱਚੂ ਵੀ ਹੁੰਦਾ ਹੈਗਾ ਕਿਤਾਬਾਂ ਕੁਛ?
ਕਿ ਉਹ ਜਿਹੜਾ ਹਰ ਤਰ੍ਹਾਂ ਦਾ ਸਾਹਿਤ ਅਗਾਂਹ ਵਧੂ ਸਾਹਿਤ ਨਹੀਂ ਹੋ ਸਕਦਾ, ਹਰ ਤਰ੍ਹਾਂ ਦਾ ਸਾਹਿਤ ਚੰਗਾ ਸਾਹਿਤ ਨਹੀਂ ਹੋ ਸਕਦਾ, ਪਰ ਹਰ ਕਿਤਾਬ ਸਾਹਿਤ ਨਹੀਂ ਹੋ ਸਕਦੀ।
ਹੂੰ
ਮੁੱਢਲੀ ਗੱਲ ਹੈ ਜਿਹੜੀ
ਹੂੰ
ਕੋਈ ਕਿਤਾਬ ਹੈ ਜਿਹੜੀ ਕਿ ਅਸੀਂ ਜੋ ਪਹਿਲਾਂ ਪੜ੍ਹ ਰਹੇ ਹਾਂ ਤੇ ਉਸ ਪੜ੍ਹਨ ਤੋਂ ਬਾਅਦ ਸਾਡੇ ਵਿੱਚ ਕੁਝ ਐਡ ਹੋ ਰਿਹਾ ਕਿ ਕੁਝ ਘਟ ਰਿਹਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹੀ ਹੈ ਜੇ ਜਾਂ ਜਾਂ ਸਾਡੇ 'ਚ ਕੁਝ ਵੀ ਐਡ ਨਹੀਂ ਹੋ ਰਿਹਾ।
ਹੂੰ
ਮੰਨ ਲਓ ਜੋ ਅੱਜ ਅੱਜ ਬਹੁਤ ਸਾਰੀਆਂ ਕਵਿਤਾਵਾਂ ਦੀਆਂ ਤੁਕਬੰਦੀ ਵਾਲੀ ਬਿਲਕੁਲ ਹਲਕੀ ਜਿਹੀ ਜਿਹਦਾ ਕੋਈ ਅਰਥ ਨਹੀਂ ਹੁੰਦਾ। ਪਾਠਕਾਂ ਦੀ ਗਿਣਤੀ ਤਾਂ ਵੱਧ ਰਹੀ ਹੈ, ਪਰ ਜਿਹੜੇ ਸੀਰੀਅਸ ਪਾਠਕ ਹੈ, ਸੀਰੀਅਸ ਇਨ ਦਾ ਸੈਂਸ ਕਿ ਬਿਲਕੁਲ ਕਿ ਕੀ ਪੜ੍ਹਨਾ ਚਾਹੀਦਾ ਤੇ ਕੀ ਨਹੀਂ ਪੜ੍ਹਨਾ ਚਾਹੀਦਾ ਜੀ, ਜਿਹੜੇ ਪਾਠਕ ਇਸ ਗੱਲ 'ਚ ਲੀਹ ਖਿੱਚ ਸਕਣ, ਉਹਨਾਂ ਦੇ ਸਾਹਮਣੇ ਉਹ ਚੁਣੌਤੀ ਵੱਡੀ ਹੈ ਤੇ ਉਹਦੇ 'ਚ ਉਹਨਾਂ ਨੂੰ ਸੇਧ ਦੇਣ ਦਾ ਸਵਾਲ ਵੀ ਜਾਂ ਜਾਂ ਉਸ ਗੱਲ ਦੀ ਇੱਕ ਸਮਝ ਪੈਦਾ ਕਰਨ ਦਾ ਸਵਾਲ ਵੀ ਅੱਜ ਦੇ ਦੌਰ ਦਾ ਵੱਡਾ ਹੈ।
ਹੂੰ
ਕਿਉਂਕਿ ਕੋਈ ਮਤਲਬ ਕੱਪੜੇ ਵੇਚਣ ਵਾਂਗੂ ਜਾਂ ਕੋਈ ਸਬਜ਼ੀ ਵੇਚਣ ਵਾਂਗੂ ਜਾਂ ਹੋਰ ਚੀਜ਼ਾਂ ਵੇਚਣ ਵਾਂਗੂ ਉਵੇਂ ਨਹੀਂ ਹੈ ਕਿ ਕੋਈ ਬੰਦਾ ਜਿਹੜਾ ਸਿਖਾਂ ਸਿਖਾਂਦਰੂ ਆ ਜਾਏਗਾ ਤੇ ਉਹ ਵੀ ਪ੍ਰੈਕਟਿਸ ਨਾਲ ਵਿੱਚੇ ਹੌਲੀ ਹੌਲੀ ਸਿੱਖ ਜੂਗਾ, ਉਸ ਤਰ੍ਹਾਂ ਦਾ ਕੰਮ ਨਹੀਂ।
ਹੂੰ
ਇਹ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ, ਕਿਉਂਕਿ ਮਤਲਬ ਤੁਸੀਂ ਕੋਈ ਇੱਕ ਕਿਤਾਬ ਦੇ ਰਹੇ ਹੋ ਕਿਸੇ ਵਿਅਕਤੀ ਨੂੰ, ਹੈ ਨਾ, ਤਾਂ ਤੁਸੀਂ ਸਿਰਫ ਕਿਤਾਬ ਨਹੀਂ ਦੇ ਰਹੇ, ਮਤਲਬ ਤੁਸੀਂ ਪੂਰਾ ਉਹਨੂੰ ਇੱਕ ਇੱਕ ਹੋ ਸਕਦਾ ਉਹਦੇ ਉਸ ਕਿਤਾਬ ਨੇ ਉਹਦੇ ਤੇ ਇੰਨਾ ਅਸਰ ਕਰਨਾ ਹੋਵੇ ਕਿ ਉਹਦੀ ਪੂਰੀ ਜ਼ਿੰਦਗੀ ਦੀ ਦਸ਼ਾ ਤੇ ਦਿਸ਼ਾ ਸਾਰਾ ਕੁਝ ਹੀ ਬਦਲ ਜੇ, ਉਹਦਾ ਸੋਚਣ ਦਾ ਬਿਲਕੁਲ ਹੀ ਢੰਗ ਤਬਦੀਲ ਹੋ ਜੇ।
ਹੂੰ ਹੂੰ ਗੁਰਤੇਜ ਕੁਹਾਰ ਵਾਲੇ ਨੇ ਲਿਖਿਆ ਕਿ ਕਿਤਾਬਾਂ ਵਰਗਿਆਂ ਲੋਕਾਂ ਨੂੰ ਖੁਦ ਵਿੱਚ ਜੋੜ ਲੈਨਾ ਹਾਂ, ਮਿਲੇ ਗਏ ਰਾਹ ਕਿਤੇ ਲਿਖਿਆ ਤਾਂ ਵਰਕਾ ਮੋੜ ਲੈਨਾ ਹਾਂ। ਇਸ ਟਾਈਮ ਅਸੀਂ ਬਠਿੰਡੇ ਖੜੇ ਹੋਏ ਆ ਤੇ ਇੱਥੇ ਮੇਲਾ ਜਾਗਦੇ ਜੁਗਨੂਆਂ ਦਾ ਲੱਗਾ ਹੋਇਆ। ਇੱਥੇ ਜਿੱਥੇ ਇਸ ਮੇਲੇ ਦੇ ਵਿੱਚ ਜਿੱਥੇ ਰਵਾਇਤੀ ਪੁਸ਼ਾਕਾਂ ਤੇ ਨਾਲ ਹੀ ਰਵਾਇਤੀ ਖਾਣੇ ਉਹ ਦੇਖਣ ਨੂੰ ਮਿਲ ਰਹੇ ਆ, ਉੱਥੇ ਹੀ ਆ ਜਿਹੜਾ ਇੱਥੇ ਅਗਾਂਹ ਵਧੂ ਸਾਹਿਤ ਵੀ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਵਿਕਣਾ ਹੋਇਆ ਆਇਆ। ਤੇ ਇੱਥੇ ਹੀ ਇਹਨਾਂ ਸਟਾਲਾਂ ਦੇ ਵਿੱਚੋਂ ਹੀ ਇੱਕ ਸਟਾਲ ਆ ਜਿਹੜੀ ਉਹ ਠੇਕਾ ਕਿਤਾਬ ਦੇਸੀ ਅਤੇ ਅੰਗਰੇਜ਼ੀ। ਆਪਾਂ ਆਮ ਤੌਰ ਦੇ ਉੱਤੇ ਸੜਕਾਂ ਦੇ ਉੱਤੇ ਲਿਖਿਆ ਪੜ੍ਹਦੇ ਹੈਗੇ ਆ ਕਿ ਠੇਕਾ ਸ਼ਰਾਬ ਦੇਸੀ ਤੇ ਅੰਗਰੇਜ਼ੀ, ਪਰ ਦੇਖੋ ਅੱਖਰਾਂ ਦੀ ਹੀ ਸ਼ਬਦਾਂ ਦੀ ਹੀ ਇਹ ਸਜਾਵਟ ਆ ਕਿ ਸ਼ਰਾਬ ਤੋਂ ਆ ਜਿਹੜਾ ਉਹ ਕਿਤਾਬ ਵਾਲਾ ਦਾ ਜਿਹੜਾ ਸਫ਼ਰ ਆ ਜਿਹੜਾ ਇਹਨਾਂ ਨੌਜਵਾਨਾਂ ਨੇ, ਇਸ ਨੌਜਵਾਨ ਨੇ ਜਿਹੜਾ ਉਹ ਕੀਤਾ ਹੈਗਾ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਪੁਸਤਕ ਸੱਭਿਆਚਾਰ ਜੋ ਗਵਾਚਦਾ ਜਾ ਰਿਹਾ ਉਸ ਨੂੰ ਇਹ ਨੌਜਵਾਨ ਆ ਕਿਤੇ ਨਾ ਕਿਤੇ ਸਾਂਭ ਰਹੇ ਹੈਗੇ ਆ। ਤੇ ਸਾਡੇ ਨਾਲ ਠੇਕਾ ਕਿਤਾਬ ਦੇਸੀ ਤੋਂ ਦੇਸੀ ਤੇ ਅੰਗਰੇਜ਼ੀ ਤੋਂ ਆ ਜਿਹੜਾ ਲਵਪ੍ਰੀਤ ਸਿੰਘ ਫੇਰੋਕੇ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਬਾਈ ਜੀ।
ਸ਼ੁਕਰੀਆ ਜੀ, ਧੰਨਵਾਦ ਬਾਈ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਪਹਿਲਾਂ ਤਾਂ ਇਸ ਖੇਤਰ ਦੇ ਵੱਲ ਆ ਜਿਹੜਾ ਉਹ ਕਿਵੇਂ ਆਏ ਹੋ?
ਹੂੰ
ਪਰਿਵਾਰਕ ਪਿਛੋਕੜਾ ਜਿਹੜਾ ਕਿਸ ਤਰ੍ਹਾਂ ਦਾ ਸੀਗਾ ਤੇ ਇੱਧਰ ਨੂੰ ਕਿਹਨੇ ਪ੍ਰੇਰਿਆ ਤੁਹਾਨੂੰ?
ਜੀ, ਮਤਲਬ ਪਰਿਵਾਰਕ ਪਿਛੋਕੜ ਉਸ ਤਰ੍ਹਾਂ ਤਾਂ ਮਤਲਬ ਮੈਂ ਉਸ ਪਰਿਵਾਰ ਚੋਂ ਆਉਣਾ ਕਿ ਜਿੱਥੇ ਮੇਰੇ ਤੋਂ ਪਹਿਲਾਂ ਕਿਸੇ ਨੇ ਕਾਲਜ ਦੀ ਪੜ੍ਹਾਈ ਨਹੀਂ ਕੀਤੀ, ਸਕੂਲ ਤੱਕ ਦੀ ਪੜ੍ਹਾਈ ਹੀ ਮੇਰੇ ਮਦਰ ਫਾਦਰ ਦੀ ਵੀ ਤੇ ਬਾਕੀ ਸਾਰੇ ਆਲੇ ਦੁਆਲੇ ਸਭ ਦੀ ਹੋਈ ਹੈ।
ਹੂੰ।
ਤੇ ਮੈਂ ਮਤਲਬ ਪਹਿਲਾ ਹੀ ਹਾਂ ਜਿਹੜਾ ਕਿ ਆਪਦੇ ਪਰਿਵਾਰ ਚੋਂ ਕਾਲਜ ਦੀ ਪੜ੍ਹਾਈ ਤੱਕ ਪਹੁੰਚਿਆ। ਤੇ ਫਿਰ ਹੁਣ ਮੈਂ ਹੁਣ ਮੈਂ ਹੁਣ ਵੀ ਮਤਲਬ ਮੈਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਵਿਭਾਗ ਦੇ ਵਿੱਚ ਪੀ ਐਚ ਡੀ ਕਰ ਰਿਹਾ ਤੇ ਮੇਰੀ ਉਹ ਲਗਾਤਾਰਤਾ ਉਹ ਜਾਰੀ ਹੈ।
ਅੱਛਾ। ਹੂੰ।
ਤੇ ਉਸ ਦੌਰ ਦੇ ਵਿੱਚ ਹੀ ਮਤਲਬ ਮੈਂ ਜੀਰੇ ਸਾਹਿਤ ਸਭਾ, ਸਾਡੇ ਇਲਾਕੇ ਦੇ ਵਿੱਚ ਜੀਰਾ ਸਾਹਿਤ ਸਭਾ ਨਾਲ ਜੁੜਿਆ, ਹੋਰ ਥੋੜ੍ਹਾ ਉਸ ਤਰ੍ਹਾਂ ਦਾ ਕਿਤਾਬਾਂ ਵਾਲਾ ਮਾਹੌਲ ਬਣਿਆ। ਪਰ ਬਚਪਨ ਤੋਂ ਇਹ ਸ਼ੌਂਕ ਜ਼ਰੂਰ ਸੀਗਾ ਕਿ ਵੀ ਮਤਲਬ ਆਪਦੀ ਕਲਾਸ ਤੋਂ ਅਗਲੀਆਂ ਕਿਤਾ ਕਲਾਸਾਂ ਦੀ ਵੀ ਜਿਹੜੀਆਂ ਪੰਜਾਬੀ ਹਿੰਦੀ ਦੀਆਂ ਕਿਤਾਬਾਂ ਪੜ੍ਹ ਲੈਣੀਆਂ ਨਾ, ਤੇ ਜਾਂ ਇਸ ਤੋਂ ਇਲਾਵਾ ਹੋਰ ਭਾਲ ਭਾਲ ਕੇ ਕਿਤਾਬਾਂ ਪੜ੍ਹਨੀਆਂ, ਚੰਗੀਆਂ ਕਿਤਾਬਾਂ, ਚੰਗੀਆਂ ਕਵਿਤਾਵਾਂ ਨੋਟ ਕਰਨੀਆਂ।
ਹੂੰ।
ਤਾਂ ਉਹ ਬਚਪਨ ਤੋਂ ਮੈਨੂੰ ਲੱਗਦਾ ਕਿ ਜਿਹੜਾ ਸ਼ੌਂਕ ਸੀਗਾ ਸਾਹਿਤ ਪ੍ਰਤੀ, ਪੰਜਾਬੀ ਜ਼ਬਾਨ ਪ੍ਰਤੀ, ਤਾਂ ਉਸੇ ਦੀ ਲਗਾਤਾਰਤਾ 'ਚ ਹੀ ਮੈਂ ਦੇਖਦਾ ਆਪਦੇ ਸਾਰੇ ਕੰਮ ਨੂੰ।
ਹੂੰ। ਅੱਛਾ, ਚਾਰ ਤਰੀਕ ਤੋਂ ਆਏ, ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਆ ਬਈ ਫਿਰ ਤੁਹਾਨੂੰ?
ਠੀਕ ਹੈ ਰਿਸਪੌਂਸ ਲੋਕਾਂ ਦਾ, ਜਿਵੇਂ ਮਤਲਬ ਆ ਰਹੇ ਨੇ ਪਾਠਕ, ਦੋ ਦਿਨ ਚੱਲਿਆ ਹੈ ਤੇ ਮੈਨੂੰ ਲੱਗਦਾ ਕਿ ਕੱਲ੍ਹ ਤੇ ਪਰਸੋਂ ਵਾਲੇ ਦਿਨਾਂ 'ਚ ਹੋਰ ਵੱਧ ਵੀ ਆਉਣਗੇ ਪਾਠਕ, ਕਿਉਂਕਿ ਅੱਗੇ ਛੁੱਟੀ ਵਾਲਾ ਦਿਨ ਹੈਗਾ ਤੇ ਚੱਲ ਰਿਹਾ ਜੀ।
ਹੂੰ। ਅੱਛਾ। ਅੱਛਾ, ਠੀਕ ਹੈ। ਅੱਛਾ, ਇਹ ਦੱਸਿਓ ਕਿ ਅੰਗਰੇਜ਼ੀ ਜਾਂ ਪੰਜਾਬੀ ਹੀ ਰੱਖਦੇ ਹੋ, ਇਸ ਤੋਂ ਇਲਾਵਾ ਹੋਰਨਾਂ ਭਾਸ਼ਾਵਾਂ ਦੇ ਵਿੱਚ ਵੀ ਲਿਟਰੇਚਰ ਰੱਖਦੇ ਹੋ?
ਹਾਂ, ਪੰਜਾਬੀ, ਹਿੰਦੀ, ਅੰਗਰੇਜ਼ੀ ਤਿੰਨਾਂ ਭਾਸ਼ਾਵਾਂ ਦੇ ਵਿੱਚ ਸਾਡੇ ਕੋਲ ਇਸ ਵਕਤ ਹੈਗਾ।
ਹੂੰ।
ਮਤਲਬ ਹਾਲਾਂਕਿ ਕੁਛ ਪਾਠਕ ਸਾਡੇ ਕੋਲ ਉਰਦੂ ਵਾਲੇ ਵੀ ਪੁੱਛਣ ਆਉਂਦੇ, ਅੱਜ ਹੀ ਕੋਈ ਇੱਕ ਬਜ਼ੁਰਗ ਆਏ, ਪੁੱਛ ਰਹੇ ਸੀ ਕਿ ਉਰਦੂ ਦੀਆਂ ਕਿਤਾਬਾਂ ਹਨ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਇੱਕ ਛੋਟਾ ਜਿਹਾ ਹੀ ਸਾਡੇ ਕੋਲੇ ਚਾਹੇ ਉਹਦਾ ਕੋਰਨਰ ਹੋਵੇ ਬਸ ਇਹ, ਪਰ ਉਰਦੂ ਦੀਆਂ ਕਿਤਾਬਾਂ ਵੀ ਹੋਣੀਆਂ ਚਾਹੀਦੀਆਂ, ਕਿਉਂਕਿ ਪੁਸਤਕ ਮੇਲੇ 'ਚ ਬਹੁਤ, ਪਰ ਸਾਡੇ ਬਜ਼ੁਰਗਾਂ 'ਚ ਜਾਂ ਹੋਰ ਕਈ ਲੋਕ ਹੈਗੇ ਜਿਹੜੇ ਉਰਦੂ ਜਾਣਨ ਵਾਲੇ ਆ, ਤਾਂ ਉਹਨਾਂ ਲਈ ਵੀ ਕੁਛ ਹੋਣੀਆਂ ਚਾਹੀਦੀਆਂ, ਅਸੀਂ ਮਹਿਸੂਸ ਕੀਤਾ।
ਹੂੰ। ਬਈ ਆਮ ਤੌਰ ਦੇ ਉੱਤੇ ਨਾ ਆਪਾਂ ਦੇਖੀਏ ਤਾਂ ਇਹ ਅਕਸਰ ਕਿਹਾ ਜਾਂਦਾ ਹੈਗਾ ਕਿ ਸਾਡੇ ਨਾ ਪੰਜਾਬ ਦੇ ਵਿੱਚੋਂ ਆ ਜਿਹੜਾ ਪੁਸਤਕ ਸੱਭਿਆਚਾਰ ਖਤਮ ਹੋ ਗਿਆ, ਨੌਜਵਾਨਾਂ ਦੇ ਹੱਥ ਦੇ ਵਿੱਚ ਜਦੋਂ ਤੋਂ ਮੋਬਾਈਲਾਂ ਆ ਗਈਆਂ, ਕਿਤਾਬਾਂ ਤੋਂ ਉਹ ਪੜ੍ਹਨੋਂ ਹੀ ਹਟ ਗਏ ਆ।
ਹੂੰ ਹੂੰ ਹੂੰ
ਜਦੋਂ ਆਪਾਂ ਦੇਖਦੇ ਹੈਗੇ ਕਿ ਕੋਈ ਵੀ ਚੀਜ਼ ਨੂੰ ਛੱਡ ਰਿਹਾ ਹੋਵੇ ਤਾਂ ਫੇਰ ਤੁਸੀਂ ਇਸ ਖੇਤਰ ਦੇ ਵਿੱਚ ਆਏ, ਤੁਹਾਨੂੰ ਨਹੀਂ ਕਿਸੇ ਨੇ ਕਿਹਾ ਵੀ ਯਾਰ ਲੋਕ ਕਿਤਾਬਾਂ ਤਾਂ ਪੜ੍ਹਦੇ ਨਹੀਂਗੇ ਤੇ ਤੁਸੀਂ ਵੇਚਣ ਲੱਗ ਗਏ?
ਹੂੰ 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 ਹਾਂ, ਮਤਲਬ ਇੱਕ ਇੱਕ ਕਿਹਾ ਵੀ ਹੋਊਗਾ ਜਾਂ ਇਹ ਲੋਕ ਜੇ ਨਾ ਵੀ ਕਿਹਾ ਹੋਊਗਾ ਤਾਂ ਸੋਚਦੇ ਹੋਣਗੇ ਬਹੁਤ ਜਾਣੇ।
ਹੂੰ।
ਤਾਂ ਪਹਿਲੀ ਗੱਲ ਤਾਂ ਸਾਨੂੰ ਇਹ ਲੱਗਦਾ ਵੀ ਜਿਵੇਂ ਇਹ ਜੇ ਅਸੀਂ ਖੁਦ ਇਸ ਗੱਲ ਨੂੰ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ ਵੀ ਜਿਵੇਂ ਚੰਗੇ ਮਨੁੱਖ ਦੇ ਤੰਦਰੁਸਤੀ ਲਈ, ਸਰੀਰਕ ਤੰਦਰੁਸਤੀ ਲਈ ਚੰਗੇ ਖਾਣੇ ਦੀ ਲੋੜ ਹੈ, ਇਸੇ ਤਰ੍ਹਾਂ ਹੀ ਮਨ ਦੀ ਜਿਹੜੀ ਚੰਗੀ ਖੁਰਾਕ ਹੈ, ਮਨ ਨੂੰ ਤੰਦਰੁਸਤ ਰੱਖਣ ਲਈ, ਸੋਹਣਾ ਸਚਿਆਰਾ ਰੱਖਣ ਲਈ ਜਿਹੜੀਆਂ ਚੰਗੀਆਂ ਕਿਤਾਬਾਂ, ਚੰਗੇ ਲਿਟਰੇਚਰ ਦੀ ਲੋੜ ਆ।
ਹੂੰ।
ਤੇ ਇਸ ਕਰਕੇ ਪਹਿਲੀ ਗੱਲ ਤਾਂ ਇਹਦੀ ਲੋੜ ਅਸੀਂ ਮਹਿਸੂਸ ਕਰਦੇ ਹਾਂ ਕਿ ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੌਜਵਾਨਾਂ ਨੂੰ।
ਹੂੰ।
ਦੂਜੀ ਗੱਲ ਹੈ ਕਿ ਇਸ ਖੇਤਰ 'ਚ ਆਉਣ ਦਾ ਤਾਂ ਮੈਨੂੰ ਲੱਗਦਾ ਕਿ ਜਿਵੇਂ ਹੁਣ ਖਾਣੇ 'ਚ ਵੀ ਜੇ ਕੋਈ ਚੰਗੀਆਂ ਚੀਜ਼ਾਂ ਨੇ ਤਾਂ ਉਹ ਜੰਕ ਫੂਡ ਜਾਂ ਹੋਰ ਚੀਜ਼ਾਂ ਵੀ ਹੈਗੀਆਂ ਨੇ ਨਾ। ਇਸੇ ਤਰ੍ਹਾਂ ਹੀ ਜੇ ਇਹਦੇ ਵਿੱਚ ਵੀ ਮਨ ਦੀ ਖੁਰਾਕ ਲਈ ਵੀ ਜੇ ਹੋਰ ਤਰ੍ਹਾਂ ਦੀਆਂ ਮਤਲਬ ਬ੍ਰਾਂਡ ਤੇ ਹੋਰ ਤਰ੍ਹਾਂ ਦੀਆਂ ਚੀਜ਼ਾਂ ਵਾਲੀਆਂ ਜਿਹੜੀਆਂ ਕਿ ਬਿਲਕੁਲ ਜ਼ਰੂਰਤ ਵੀ ਨਹੀਂ ਸਾਨੂੰ ਹੁੰਦੀ, ਪਰ ਜਿਹੜਾ ਇੱਕ ਬਾਜ਼ਾਰ ਨੇ ਜਿਹੜਾ ਸਾਰਾ ਤੰਤਰ ਸਿਰਜਿਆ ਹੋਇਆ, ਚੀਜ਼ਾਂ ਇੰਨੀਆਂ ਸਜਾ ਸਜਾ ਕੇ ਇੰਨੇ ਸਟਾਈਲ ਇਸ ਢੰਗ ਨਾਲ ਰੱਖੀਆਂ ਹੁੰਦੀਆਂ ਕਿ ਮਤਲਬ ਬੰਦੇ ਦਾ ਊਂ ਬਹੁਤਿਆਂ ਦਾ ਜੀਅ ਕਰਨ ਲੱਗ ਪੈਂਦਾ ਵੀ ਆਹ ਵੀ ਸਾਡੇ ਕੋਲੇ ਹੋਣੀ ਚਾਹੀਦੀ, ਆਹ ਵੀ ਸਾਡੇ ਕੋਲੇ ਹੋਣੀ ਚਾਹੀਦੀ ਹੈ।
ਹੂੰ
ਤਾਂ ਇਸੇ ਤਰ੍ਹਾਂ ਇਹੋ ਜਿਹੇ, ਪਹਿਲੀ ਗੱਲ ਤਾਂ ਇਹੋ ਜਿਹੇ ਕਿਤਾਬਾਂ ਵਾਲੇ ਮੇਲਿਆਂ ਦਾ ਤੇ ਇਸ ਤਰ੍ਹਾਂ ਦੇ ਸਟਾਲਾਂ ਦੀ ਇਹ ਵੀ ਇੱਕ ਮਹੱਤਤਾ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ, ਕਿਉਂਕਿ ਤੁਸੀਂ ਦੇਖੋ ਕਿ ਬਹੁਤ ਨੌਜਵਾਨ ਇਸ ਤਰ੍ਹਾਂ ਹੁੰਦੇ ਜਿਨ੍ਹਾਂ ਨੂੰ ਮਤਲਬ ਇਹ ਗੱਲ ਦਾ ਪਤਾ ਹੀ ਨਹੀਂ ਹੁੰਦਾ ਕਿ ਇਸ ਤਰ੍ਹਾਂ ਦੇ ਵੀ ਮੇਲੇ ਲੱਗਦੇ, ਅੱਛਾ ਕਿਤਾਬਾਂ ਦਾ ਹੀ ਮੇਲਾ ਹੁੰਦਾ ਇਕੱਲੀਆਂ ਦਾ, ਕਿ ਇਸ ਤਰ੍ਹਾਂ ਇੰਨੀਆਂ ਕਿਤਾਬਾਂ ਇੱਕੇ ਥਾਂ ਤੇ ਉਹਨਾਂ ਨੂੰ ਮਿਲ ਰਹੀਆਂ, ਹਾਂ ਇਸ ਤਰ੍ਹਾਂ ਸਜਾਈਆਂ ਹੋਈਆਂ ਨੇ ਅਲੱਗ-ਅਲੱਗ, ਮਤਲਬ ਲੱਖਾਂ ਕਿਤਾਬਾਂ ਨੇ ਨਾ ਪੂਰੇ ਇਹਦੇ ਵਿੱਚ ਮੇਲੇ ਦੇ ਵਿੱਚ, ਤਾਂ ਉਹਦੀ ਆਪਣੀ ਇੰਪੋਰਟੈਂਸ ਹੈ।
ਹੂੰ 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 ਹੂੰ
ਨੌਜਵਾਨ ਵੇਖਦੇ ਆ, ਜੇ ਉਹ ਨਹੀਂ ਵੀ ਸ਼ੁਰੂ 'ਚ ਖਰੀਦਣਗੇ ਤਾਂ ਉਹ ਦੇਖਣਗੇ, ਉਹਨਾਂ ਨੂੰ ਪਤਾ ਲੱਗੇਗਾ ਕਿ ਇਸ ਤਰ੍ਹਾਂ ਵੀ ਕਿਤਾਬਾਂ ਹੁੰਦੀਆਂ ਨੇ, ਉਹ ਕਿਤਾਬਾਂ ਵੀ ਹੁੰਦੀਆਂ ਜਿਹੜੀਆਂ ਸਿਲੇਬਸ ਤੋਂ ਇਲਾਵਾ ਜਿਹੜੀਆਂ ਪੜ੍ਹੀਆਂ ਜਾਂਦੀਆਂ, ਉਹ ਕਿਉਂ ਪੜ੍ਹੀਆਂ ਜਾਣੀਆਂ ਚਾਹੀਦੀਆਂ, ਫਿਰ ਉਹਦੇ ਬਾਬਤ ਅਸੀਂ ਡਾਇਲੋਗ ਕਰਨਾ ਨਾ ਉਹ ਸਾਡੀ ਜ਼ਿੰਮੇਵਾਰੀ ਹੈ।
ਹੂੰ
ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਇੱਕ ਜ਼ਿੰਮੇਵਾਰੀ ਵਾਲਾ ਮਸਲਾ ਹੈ ਕਿ ਜਿਹਦੇ 'ਚ ਕਿ ਉਹ ਜ਼ਰੂਰੀ ਹੈ ਤੇ ਹੌਲੀ ਹੌਲੀ ਨੌਜਵਾਨ ਇਹ ਗੱਲ ਸਮਝ ਵੀ ਰਹੇ, ਚਾਹੇ ਸੋਸ਼ਲ ਮੀਡੀਆ ਵਾਲੇ ਦੇ ਪ੍ਰਚਾਰ ਰਾਹੀਂ ਵੀ ਕੁਝ ਕਿਤਾਬਾਂ ਪ੍ਰਚਾਰਤ ਹੋ ਰਹੀਆਂ, ਚਾਹੇ ਪੁਸਤਕ ਮੇਲਿਆਂ ਰਾਹੀਂ, ਤੇ ਇਹ ਮੇਲਿਆਂ ਦੀ ਜਾਂ ਇਸ ਤਰ੍ਹਾਂ ਦੇ ਸਮਾਗਮਾਂ ਦੀ ਭੂਮਿਕਾ ਉਹਦੇ ਵਿੱਚ ਵੱਡੀ ਹੈਗੀ ਹੈ।
ਹੂੰ ਅੱਛਾ ਬਈ ਹਰਪ੍ਰੀਤ, ਜੇਕਰ ਆਪਾਂ ਦੇਖੀਏ ਤਾਂ ਲਵਪ੍ਰੀਤ ਜੀ, ਸੌਰੀ ਲਵਪ੍ਰੀਤ, ਹਰਪ੍ਰੀਤ ਮੂੰਹ ਦੇ ਵਿੱਚੋਂ ਨਿਕਲ ਗਿਆ।
ਕੋਈ ਨਾ ਕੋਈ ਨਾ
ਜੇਕਰ ਆਪਾਂ ਦੇਖੀਏ ਕਿ ਹਰੇਕ ਤਰ੍ਹਾਂ ਦਾ ਹੀ ਸਾਹਿਤ ਆ ਜਿਹੜਾ ਉਹ ਗਾਂਹ ਵਧੂ ਹੁੰਦਾ ਜਾਂ ਪਿਛਾਂਹ ਖਿੱਚੂ ਵੀ ਹੁੰਦਾ ਹੈਗੀਆਂ ਕਿਤਾਬਾਂ ਕੁਛ, ਤੁਸੀਂ ਇੱਕ ਇਸ ਖੇਤਰ ਦੇ ਵਿੱਚ ਹੋ।
ਨਹੀਂ ਹਰੇਕ ਹਾਂ ਹੂੰ ਹਾਂ ਨਹੀਂ ਇਹ ਇਹ ਅੱਜ ਦੇ ਦੌਰ 'ਚ ਤਾਂ ਇਹ ਬਹੁਤ ਵੱਡਾ ਚੈਲੰਜ ਵੀ ਹੈ, ਕਿਉਂਕਿ ਅੱਜ ਜਦੋਂ ਇੰਸਟਾਗ੍ਰਾਮ ਦਾ ਦੌਰ ਹੈ ਤੇ ਉਹਦੇ ਵਿੱਚ ਜਿਵੇਂ ਰੀਲਾਂ ਹੋਰ ਚੀਜ਼ਾਂ ਦੀਆਂ ਵਾਇਰਲ ਹੁੰਦੀਆਂ ਕਿ ਬਈ ਮਾੜੇ ਜਿਹੜੇ ਮਤਲਬ ਉਸ ਤਰ੍ਹਾਂ ਦੇ ਜਿਨ੍ਹਾਂ ਦੇ ਅੰਦਰ ਕੋਈ ਕਲਾ ਨਹੀਂ, ਉਸ ਕਿਸਮ ਦੇ ਲੋਕ ਵੀ ਇੰਸਟਾਗ੍ਰਾਮ ਤੇ ਵਾਇਰਲ ਹੋ ਕੇ ਮਸ਼ਹੂਰ ਹੋ ਰਹੇ ਆ।
ਹੂੰ ਹੂੰ ਹੂੰ
ਤੇ ਇਸ ਤਰ੍ਹਾਂ ਦੀਆਂ ਕਿਤਾਬਾਂ ਬਾਰੇ ਵੀ ਇਹ ਇਹ ਸੰਕਟ ਅੱਜ ਅੱਜ ਦੇ ਦੌਰ ਸਾਡੇ ਸਾਹਮਣੇ ਆ ਰਿਹਾ ਕਿ ਜਿਨ੍ਹਾਂ ਕਿਤਾਬਾਂ 'ਚ ਕੋਈ ਗੱਲ ਨਹੀਂ ਹੈ ਇਹੋ ਜਿਹੀ ਕਿ ਪਾਠਕ ਨੂੰ ਇੱਕ ਕਦਮ ਤੋਂ ਦੂਜੇ ਕਦਮ ਤੱਕ ਵੀ ਲੈ ਕੇ ਜਾ ਸਕੇ, ਉਸ ਤਰ੍ਹਾਂ ਦੀਆਂ ਕਿਤਾਬਾਂ ਵੀ ਬਿਲਕੁਲ ਮਤਲਬ ਕੋਈ ਚਾਰ ਅੱਖਰ ਅੱਖਰਾਂ ਅੱਖਰ ਲਿਖ ਰਿਹਾ, ਕੋਈ ਬਿਲਕੁਲ ਤੁਕਬੰਦੀ ਕਰ ਰਿਹਾ ਤੇ ਉਹਦੀ ਕੋਈ ਇੰਸਟਾਗ੍ਰਾਮ ਤੇ ਕੋਈ ਚਾਰ ਰੀਲਾਂ ਚੱਲ ਗਈਆਂ ਤੇ ਉਹ ਕਿਤਾਬ ਛਾਪ ਦੇਊਗਾ, ਇਸ ਤਰ੍ਹਾਂ ਦਾ ਕੁਝ ਵੀ ਚੱਲ ਰਿਹਾ।
ਹੂੰ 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 ਹੂੰ
ਪਰ ਮੈਨੂੰ ਲੱਗਦਾ ਕਿ ਉਹ ਆਪਣੇ ਆਪ 'ਚ ਉਹ ਵੀ ਇੱਕ ਚੁਣੌਤੀ ਹੈਗੀ ਹੈ ਸਾਡੇ ਸਾਹਮਣੇ ਕਿ ਉਹ ਜਿਹੜਾ ਹਰ ਤਰ੍ਹਾਂ ਦਾ ਸਾਹਿਤ ਅਗਾਂਹ ਵਧੂ ਸਾਹਿਤ ਨਹੀਂ ਹੋ ਸਕਦਾ, ਹਰ ਤਰ੍ਹਾਂ ਦਾ ਸਾਹਿਤ ਚੰਗਾ ਸਾਹਿਤ ਨਹੀਂ ਹੋ ਸਕਦਾ, ਪਰ ਹਰ ਕਿਤਾਬ ਸਾਹਿਤ ਨਹੀਂ ਹੋ ਸਕਦੀ।
ਹੂੰ ਹੂੰ
ਮੁੱਢਲੀ ਗੱਲ ਹੈ ਜਿਹੜੀ ਕਿ ਸਾਹਿਤ ਹੋਣ ਦਾ ਅਰਥ ਉਹੀ ਹੈ ਕਿ ਜਿਹੜਾ ਮਨੁੱਖਤਾ ਨੂੰ ਮਨੁੱਖੀ ਜ਼ਿੰਦਗੀ 'ਚ ਨਾ ਸਿਰਫ ਸੋਹਜ ਭਰੇ, ਉਹਨੂੰ ਸੈਂਸਿਟਿਵ ਕਰੇ, ਸੰਵੇਦਨਾ ਸੰਵੇਦਨਾ ਭਰੇ ਉਹਦੇ ਵਿੱਚ, ਬਲਕਿ ਉਹਨੂੰ ਵਿਚਾਰਧਾਰਕ ਤੌਰ ਤੇ ਵੀ ਉਹਦੇ ਉਹਦੇ ਦ੍ਰਿਸ਼ਟੀਕੋਣ 'ਚ ਵੀ ਮਤਲਬ ਵਿਸ਼ਾਲ ਵਿਸ਼ਾਲ ਇੱਕ ਦਾਇਰਾ ਵੀ ਉਹਦਾ ਵਿਸ਼ਾਲ ਕਰਨ 'ਚ ਯੋਗਦਾਨ ਪਾਵੇ ਕਿ ਉਹ ਮਤਲਬ ਸੌੜੇ ਹੋਏ ਸੌੜੇ ਘੇਰਿਆਂ 'ਚੋਂ ਬਾਹਰ ਨਿਕਲੇ ਬੰਦਾ।
ਹੂੰ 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 ਹੂੰ
ਜੇ ਸਾਹਿਤ ਇਹ ਕੰਮ ਨਹੀਂ ਕਰ ਰਿਹਾ ਤਾਂ ਫਿਰ ਉਹ ਸਾਹਿਤ ਉਹਨੂੰ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਮੈਨੂੰ ਲੱਗਦਾ।
ਸਭ ਤੋਂ ਮੁੱਢਲੀ ਸ਼ਰਤ ਕੀ ਮੰਨਦੇ ਹੋ ਵੀ ਇਹ ਅਗਾਂਹ ਵਧੂ ਕਿਤਾਬ ਆ ਜਾਂ ਇਹ ਅਗਾਂਹ ਵਧੂ ਲਿਟਰੇਚਰ ਹੈਗਾ, ਸਭ ਤੋਂ ਮੁੱਢਲੀ ਸ਼ਰਤ ਕਿ ਕਿਹੜੀ ਹੈਗੀ ਆ ਵੀ ਇਹ ਅਗਾਂਹ ਵਧੂ ਹੀ ਹੋ ਸਕਦੀ ਆ?
ਹੂੰ ਹੂੰ ਹਾਂ, ਮਤਲਬ ਅਗਾਂਹ ਵਧੂ ਬਾਰੇ ਮਤਲਬ ਮੁੱਢਲਾ ਜਿਹਾ ਮੈਨੂੰ ਲੱਗਦਾ ਕਿ ਇੰਨਾ ਕਿਸੇ ਸੋਚਣਾ ਹੋਵੇ ਕਿ ਕੋਈ ਕਿਤਾਬ ਹੈ ਜਿਹੜੀ ਕਿ ਅਸੀਂ ਜੋ ਪਹਿਲਾਂ ਪੜ੍ਹ ਰਹੇ ਹਾਂ ਤੇ ਉਸ ਪੜ੍ਹਨ ਤੋਂ ਬਾਅਦ ਸਾਡੇ ਵਿੱਚ ਕੁਝ ਐਡ ਹੋ ਰਿਹਾ ਕਿ ਕੁਝ ਘਟ ਰਿਹਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹੀ ਹੈ, ਜੇ ਜਾਂ ਸਾਡੇ 'ਚ ਕੁਝ ਵੀ ਐਡ ਨਹੀਂ ਹੋ ਰਿਹਾ।
ਹੂੰ
ਮੰਨ ਲਓ ਜੇ ਅੱਜ ਅੱਜ ਬਹੁਤ ਸਾਰੀਆਂ ਕਵਿਤਾਵਾਂ ਦੀਆਂ ਤੁਕਬੰਦੀ ਵਾਲੀ ਬਿਲਕੁਲ ਹਲਕੀ ਜਿਹੀ, ਜਿਹਦਾ ਕੋਈ ਅਰਥ ਨਹੀਂ ਹੁੰਦਾ ਔਰ ਕੋਈ ਉਹਦੇ 'ਚੋਂ ਕੋਈ ਗੱਲ ਕੋਈ ਸੋਚ ਵੀ ਨਹੀਂ ਹੈ, ਕਲਾਤਮਕਤਾ ਵੀ ਨਹੀਂ ਹੈ, ਤਾਂ ਉਹਨੂੰ ਅਸੀਂ ਸਾਹਿਤ ਹੀ ਨਹੀਂ ਕਹਿ ਸਕਦੇ।
ਹੂੰ
ਮੈਨੂੰ ਲੱਗਦਾ ਕਿ ਅਗਾਂਹ ਵਧੂ ਹੋਣ ਤੋਂ ਪਹਿਲਾਂ ਵੀ ਸਾਹਿਤ ਹੋਣਾ ਹੀ ਕਿਸੇ ਚੀਜ਼ ਦਾ, ਇਹੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਹੂੰ
ਤੇ ਉਹ ਬਹੁਤ ਜ਼ਰੂਰੀ ਹੈ ਕਿ ਨੌਜਵਾਨਾਂ ਨੇ ਜਦੋਂ ਪੜ੍ਹਨਾ ਹੈ ਤਾਂ ਇਸ ਗੱਲ ਦਾ ਧਿਆਨ ਰੱਖਣ ਕਿ ਸਾਡੇ ਮਤਲਬ ਜੇ ਪੰਜਾਬੀ 'ਚ ਵੀ ਸ਼ੁਰੂ ਕਰਨਾ ਕਿਸੇ ਨੇ ਤਾਂ ਸਾਡੇ ਜਿਹੜੇ ਵੱਡੇ ਲੇਖਕ ਨੇ, ਜਸਵੰਤ ਸਿੰਘ ਕੰਵਲ ਹੋਰੀ ਨੇ, ਗੁਰਦਿਆਲ ਸਿੰਘ ਹੋਰੀ ਨੇ ਜਾਂ ਦਲੀਪ ਕੌਰ ਟਿਵਾਣਾ ਹੋਰੀ ਨੇ, ਨਾਨਕ ਸਿੰਘ ਹੋਰਾਂ ਤੋਂ ਜਿਹੜੇ ਬਿਲਕੁਲ ਜਿਹੜੇ ਸੌਖੇ ਸਮਝ ਆ ਜਾਂਦੇ, ਜਾਂ ਕਵ ਕਵਿਤਾਵਾਂ ਤੁਸੀਂ ਪੜ੍ਹਨੀਆਂ ਤਾਂ ਸੰਤ ਰਾਮ ਉਦਾਸੀ ਹੋਰਾਂ ਨੂੰ, ਲਾਲ ਸਿੰਘ ਦਿਲ ਹੋਰਾਂ ਨੂੰ, ਬਿਲਕੁਲ ਸ਼ੁਰੂ ਵਾਲੇ ਪੜ੍ਹਨੇ ਤਾਂ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਦੀ ਕਵਿਤਾ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੀ ਕਵਿਤਾ, ਤਾਂ ਉੱਥੋਂ ਤੁਸੀਂ ਆਪਦੀ ਸ਼ੁਰੂਆਤ ਕਰੋ, ਬਜਾਏ ਇਸ ਦੇ ਕਿ ਕੋਈ ਇੰਸਟਾਗ੍ਰਾਮ 'ਤੇ ਵੈਸੇ ਹੀ ਤੁਹਾਨੂੰ ਕੋਈ ਵੀ ਹਲਕੀ ਜਿਹੀ ਕਿਤਾਬ ਕੇ ਇਸ ਲਈ ਕਿ ਉਹਦੇ ਸਿਰਫ ਲਾਈਕ ਵੱਧ ਹੈ ਜਾਂ ਉਹਦੇ ਵਿਊ ਵੱਧ ਹੈ।
ਹੂੰ
ਇਸ ਤਰ੍ਹਾਂ ਕਿਤਾਬਾਂ ਤੋਂ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ।
ਜੀ। ਅੱਛਾ ਬਾਈ ਜੀ, ਇਹ ਦੱਸੋ ਵੀ ਲਿਟਰੇਚਰ ਆ ਜਿਹੜਾ ਕਾਫੀ ਤਰ੍ਹਾਂ ਦਾ, ਖਾਸ ਤੌਰ ਦੇ ਉੱਤੇ ਹਿਸਟੋਰੀਕਲ ਲਿਟਰੇਚਰ ਆ ਜਾਂਦਾ ਹੈਗਾ, ਕਵਿਤਾਵਾਂ ਆ ਗਈਆਂ ਜਾਂ ਫਿਰ ਨਾਵਲ ਆ ਗਏ, ਨਾਟਕ ਆ ਗਏ, ਜਾਂ ਫਿਰ ਇਸ ਤੋਂ ਇਲਾਵਾ ਨਿਬੰਧ ਲੇਖ ਆ ਗਏ। ਕਿਸ ਤਰ੍ਹਾਂ ਦਾ ਲਿਟਰੇਚਰ ਆ ਜਿਹੜਾ ਉਹ ਪੰਜਾਬੀ ਪਾਠਕ ਜ਼ਿਆਦਾ ਪੜ੍ਹ ਰਹੇ ਹੈਗੇ ਆ? ਤੁਹਾਡੇ ਤੋਂ ਕਿਸ ਤਰ੍ਹਾਂ ਦਾ ਲਿਟਰੇਚਰ ਆ ਜਿਹੜਾ ਵੱਧ ਖਰੀਦਿਆ ਜਾ ਰਿਹਾ ਹੈਗਾ? ਸ਼ਾਇਰੀ ਜ਼ਿਆਦਾ ਵੱਧ ਖਰੀਦੀ ਜਾ ਰਹੀ ਆ ਜਾਂ ਲੇਖ ਜਾਂ ਹਿਸਟੋਰੀਕਲ ਲਿਟਰੇਚਰ?
ਮਤਲਬ ਸਾਰੇ ਤਰ੍ਹਾਂ ਦਾ ਰਲਵਾਂ ਮਿਲਵਾਂ ਹੁੰਗਾਰਾ ਹੀ ਹੈ।
ਹੂੰ
ਇਹ ਜਿਵੇਂ ਕਿ ਪਹਿਲਾਂ ਵੀ ਮਤਲਬ ਮੈਂ ਇਹ ਦੋ ਵਾਰ ਗੱਲ ਕਰ ਚੁੱਕਿਆ ਨਾ ਕਿ ਭਈ ਜਿਹੜਾ ਇੱਕ ਹਲਕਾ ਕਿਸਮ ਹਲਕੀ ਕਿਸਮ ਦਾ ਲਿਟਰੇਚਰ ਹੈ ਜਿਹੜਾ ਕਿ ਸੋਸ਼ਲ ਮੀਡੀਆ ਦੇ ਪ੍ਰਭਾਵ 'ਚ ਆ ਕੇ ਨੌਜਵਾਨ ਖਰੀਦਣ ਆਉਂਦੇ ਆ, ਪਰ ਅਸੀਂ ਉਹਨਾਂ ਨਾਲ ਫਿਰ ਡਾਇਲੋਗ ਵੀ ਕਰਦੇ ਹਾਂ।
ਹੂੰ ਹੂੰ
ਸਾਨੂੰ ਲੱਗਦਾ ਕਿ ਜੇ ਤੁਸੀਂ ਉਹ ਖਰੀਦਣਾ ਚਾਹੁੰਦੇ ਤਾਂ ਕਿਉਂ ਉਹ ਕਿਤਾਬਾਂ ਖਰੀਦਣਾ ਚਾਹੁੰਦੇ ਆ ਉਹਦੇ, ਜਦ ਕਿ ਉਹਦੇ ਮੁਕਾਬਲੇ 'ਚ ਪੰਜਾਬੀ 'ਚ ਬਹੁਤ ਕੁਝ ਸੋਹਣਾ ਲਿਖਿਆ ਜਾ ਰਿਹਾ, ਚੰਗਾ ਲਿਖਿਆ ਜਾ ਰਿਹਾ।
ਹੂੰ ਹੂੰ
ਤਾਂ ਇਹ ਅੱਜ ਦੇ ਦੌਰ 'ਚ ਇਹ ਇਹ ਚੁਣੌਤੀ ਤਾਂ ਹੈ ਕਿ ਪਾਠਕਾਂ ਦੀ ਗਿਣਤੀ ਤਾਂ ਵੱਧ ਰਹੀ ਹੈ, ਪਰ ਜਿਹੜੇ ਸੀਰੀਅਸ ਪਾਠਕ ਆ, ਸੀਰੀਅਸ ਇਨ ਦਾ ਸੈਂਸ ਕਿ ਬਿਲਕੁਲ ਕਿ ਕੀ ਪੜ੍ਹਨਾ ਚਾਹੀਦਾ ਤੇ ਕੀ ਨਹੀਂ ਪੜ੍ਹਨਾ ਚਾਹੀਦਾ ਜੀ, ਜਿਹੜੇ ਪਾਠਕ ਇਸ ਗੱਲ 'ਚ ਲੀਹ ਖਿੱਚ ਸਕਣ, ਉਹਨਾਂ ਦੇ ਸਾਹਮਣੇ ਉਹ ਚੁਣੌਤੀ ਵੱਡੀ ਹੈ।
ਹੂੰ
ਤੇ ਉਹਦੇ 'ਚ ਉਹਨਾਂ ਨੂੰ ਸੇਧ ਦੇਣ ਦਾ ਸਵਾਲ ਵੀ ਜਾਂ ਜਾਂ ਉਸ ਗੱਲ ਦੀ ਇੱਕ ਸਮਝ ਪੈਦਾ ਕਰਨ ਦਾ ਸਵਾਲ ਵੀ ਅੱਜ ਦੇ ਦੌਰ ਦਾ ਵੱਡਾ ਹੈ। ਤੇ ਉਹ ਹਲਕੀ ਕਿਸਮ ਦੀ ਜਿਹੜੀ ਕਵਿਤਾ ਹੈ ਬਹੁਤ ਸਾਰੇ ਸਟਾਲ ਸਟਾਲਾਂ 'ਤੇ ਹੁੰਦੀ ਹੈ, ਜਾਂ ਮਤਲਬ ਬਹੁਤ ਸਾਰੀ ਜਗ੍ਹਾ ਜੇ ਉਹ ਨਹੀਂ ਵੀ ਰੱਖ ਰੱਖਦੇ, ਕੁਛ ਲੋਕਾਂ ਦੀ ਇਹ ਪ੍ਰਤੀਬੱਧਤਾ ਹੈ ਕਿ ਅਸੀਂ ਉਸ ਕਿਸਮ ਦਾ ਲਿਟਰੇਚਰ ਹੈ ਜਿਹੜਾ ਉਹ ਨਹੀਂ ਸਿਰਫ ਪੈਸੇ ਲਈ ਨਹੀਂ ਕਿ ਅਸੀਂ ਵੀ ਉਹ ਜਿਹੜੀ ਬਿਲਕੁਲ ਹੀ ਮਤਲਬ ਪਛਾਣ ਖਿੱਚੂ ਹੀ ਨਹੀਂ, ਮਤਲਬ ਸਿਰਫ ਇੰਨੀਆਂ ਮਤਲਬ ਨੀਵੇਂ ਪੱਧਰ ਦੀ ਜਿਹੜੀਆਂ ਕਵਿਤਾਵਾਂ ਨੇ ਕਿ ਜਿਨ੍ਹਾਂ ਨੇ ਮਨੁੱਖ ਕਿਸੇ ਪਾਠਕ ਨੂੰ ਇੱਕ ਐਜ਼ ਏ ਪਾਠਕ ਉਹਦਾ ਜਨਮ ਹੋਣ ਤੋਂ ਪਹਿਲਾਂ ਹੀ ਉਹਦਾ ਖਾਤਮਾ ਕਰ ਦੇਣਾ, ਤਾਂ ਉਸ ਕਿਸਮ ਦੀਆਂ ਕਿਤਾਬਾਂ ਵੀ ਪਾਠਕ ਸੋਸ਼ਲ ਮੀਡੀਆ ਦੇ ਪ੍ਰਭਾਵ 'ਚ ਆਉਂਦੇ ਆ, ਪੜ੍ਹਦੇ ਆ। ਪਰ ਮਤਲਬ ਸਾਡਾ ਹਮੇਸ਼ਾ ਇਹ ਹੁੰਦਾ ਕਿ ਉਹਨਾਂ ਨਾਲ ਗੱਲ ਕਰਕੇ, ਹੋਰ ਵੀ ਬਹੁਤ ਸਾਰੇ ਜਿਹੜੇ ਪਬਲਿਸ਼ਰ ਜਾਂ ਬੁੱਕ ਸੈਲਰ ਨੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਕਿ ਭਾਈ ਉਹਨਾਂ ਨੂੰ ਇੱਕ ਚੰਗੇ ਸੀਰੀਅਸ ਸਾਹਿਤ ਨਾਲ ਜੋੜਿਆ ਜਾਵੇ, ਮਿਆਰੀ ਸਾਹਿਤ ਨਾਲ ਜੋੜਿਆ ਜਾਵੇ।
ਜੀ। ਅੱਛਾ ਲਵਪ੍ਰੀਤ, ਇਹ ਦੱਸਿਓ ਕਿ ਆਖਰ ਦੇ ਉੱਤੇ ਇੱਕ ਸਵਾਲ ਆ ਤੁਹਾਨੂੰ,
ਜੀ।
ਜੇਕਰ ਆਪਾਂ ਲਿਟਰੇਚਰ ਵੇਚਣਾ ਹੋਵੇ, ਲਿਟਰੇਚਰ ਪੜ੍ਹਨਾ ਕਿੰਨਾ ਕੁ ਪੈਂਦਾ ਹੈਗਾ, ਕਿੰਨਾ ਕੁ ਮਿਹਨਤ ਕਰਨੀ ਪੈਂਦੀ ਵੇਚਣ ਵਾਸਤੇ?
ਹੂੰ
ਕੀ ਵੇਚਣ ਵਾਲੇ ਨੂੰ ਵਾਕਈ ਹੀ ਪੜ੍ਹਨਾ ਜ਼ਿਆਦਾ ਜ਼ਰੂਰੀ ਆ ਜਾਂ ਬਿਨਾਂ ਪੜ੍ਹੇ ਤੋਂ ਵੀ ਲਿਟਰੇਚਰ ਆ ਜਿਹੜਾ ਆਪਾਂ ਵੇਚ ਸਕਦੇ?
ਹਾਂ, ਨਹੀਂ, ਇਹ ਬਹੁਤ ਜ਼ਿੰਮੇਵਾਰੀ ਵਾਲਾ ਕਾਰਜ ਹੈ ਤੇ ਬਹੁਤ ਅਹਿਮ ਸਵਾਲ ਹੈ ਤੁਹਾਡਾ, ਕਿਉਂਕਿ ਕੋਈ ਮਤਲਬ ਕੱਪੜੇ ਵੇਚਣ ਵਾਂਗੂ ਜਾਂ ਕੋਈ ਸਬਜ਼ੀ ਵੇਚਣ ਵਾਂਗੂ ਜਾਂ ਹੋਰ ਚੀਜ਼ਾਂ ਵੇਚਣ ਵਾਂਗੂ ਉਵੇਂ ਨਹੀਂ ਹੈ ਕਿ ਕੋਈ ਬੰਦਾ ਜਿਹੜਾ ਸਿਖਾਂ ਸਿਖਾਂਦਰੂ ਆ ਜਾਏਗਾ ਤੇ ਉਹ ਵੀ ਪ੍ਰੈਕਟਿਸ ਨਾਲ ਵਿੱਚੇ ਹੌਲੀ ਹੌਲੀ ਸਿੱਖ ਜਾਊਗਾ, ਉਸ ਤਰ੍ਹਾਂ ਦਾ ਕੰਮ ਨਹੀਂ।
ਹੂੰ ਹੂੰ
ਇਹ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ, ਕਿਉਂਕਿ ਮਤਲਬ ਤੁਸੀਂ ਕੋਈ ਇੱਕ ਕਿਤਾਬ ਦੇ ਰਹੇ ਹੋ ਕਿਸੇ ਵਿਅਕਤੀ ਨੂੰ, ਹਨਾ, ਤਾਂ ਤੁਸੀਂ ਸਿਰਫ ਕਿਤਾਬ ਨਹੀਂ ਦੇ ਰਹੇ, ਮਤਲਬ ਤੁਸੀਂ ਪੂਰਾ ਉਹਨੂੰ ਇੱਕ ਇੱਕ ਹੋ ਸਕਦਾ ਉਹਦੇ ਉਸ ਕਿਤਾਬ ਨੇ ਉਹਦੇ ਤੇ ਇੰਨਾ ਅਸਰ ਕਰਨਾ ਹੋਵੇ ਕਿ ਉਹਦੀ ਪੂਰੀ ਜ਼ਿੰਦਗੀ ਦੀ ਦਸ਼ਾ ਤੇ ਦਿਸ਼ਾ ਸਾਰਾ ਕੁਝ ਹੀ ਬਦਲ ਜੇ, ਉਹਦਾ ਸੋਚਣ ਦਾ ਬਿਲਕੁਲ ਹੀ ਢੰਗ ਤਬਦੀਲ ਹੋ ਜੇ।
ਹੂੰ ਹੂੰ ਹੂੰ
ਤੁਸੀਂ ਬਿਲਕੁਲ ਮਤਲਬ ਉਹਨੂੰ ਕੋਈ ਹਲਕੀ ਕਿਸਮ ਦੀ ਕਿਤਾਬ ਦੇ ਦੋਗੇ ਤਾਂ ਉਹਦੀ ਜ਼ਿੰਦਗੀ ਬਰਬਾਦ ਕਰ ਸਕਦੇ ਹੋ, ਇੱਕ ਨਵਾਂ ਜੀਵਨ, ਇੱਕ ਨਵਾਂ ਸੁਪਨਾ ਵੀ ਦੇ ਰਹੇ ਹੁੰਦੇ ਤੁਸੀਂ।
ਹੂੰ
ਇਸ ਕਰਕੇ ਪੜ੍ਹਨਾ ਇਹ ਮੈਨੂੰ ਲੱਗਦਾ ਕਿ ਜੇ ਤੁਸੀਂ ਜਿੰਨਾ ਜਿੰਨਾ ਵੇਚਣ ਤੇ ਸਮਾਂ ਦੇਣਾ, ਉਦੋਂ ਕਈ ਗੁਣਾ ਵੱਧ ਸਮਾਂ ਪੜ੍ਹਨ ਤੇ ਲਾਉਣਾ ਚਾਹੀਦਾ, ਕਿਉਂਕਿ ਬਹੁਤ ਜ਼ਿੰਮੇਵਾਰੀ ਵਾਲਾ ਕਾਰਜ, ਜਿਵੇਂ ਕਿ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਇੱਕ ਤਰ੍ਹਾਂ ਦੀ ਮਾਨਸਿਕ ਖੁਰਾਕ ਅਸੀਂ ਦੇ ਰਹੇ ਹਾਂ ਨਾ ਨੌਜਵਾਨਾਂ ਨੂੰ, ਤੇ ਇੰਨਾ ਕੁ ਸਾਡੇ ਅੰਦਰ ਆਪਣੀ ਮਤਲਬ ਇਹ ਹੋ ਸਕਦਾ ਕਿ ਸਾਡੀ ਬੁੱਧੀ ਦੀ ਸੀਮਤਾ ਹੀ ਹੋਵੇ, ਸਾਡੀ ਸਮਰੱਥਾ ਹੋਵੇ ਕਿ ਅਸੀਂ ਇੰਨਾ ਕੁ ਸੋਚ ਪਾਉਂਦੇ ਹੋਈਏ, ਪਰ ਫਿਰ ਵੀ ਇਸ ਦੇ ਬਾਵਜੂਦ ਇੰਨਾ ਕੁ ਜ਼ਰੂਰ ਬਣਦਾ ਹੈ ਕਿ ਅਸੀਂ ਜੋ ਕਿਸੇ ਨੂੰ ਦੇ ਰਹੇ ਹਾਂ ਉਹਦੇ ਬਾਰੇ ਸਾਨੂੰ ਆਪਣੇ ਆਪ ਨੂੰ ਖੁਦ ਕਲੈਰਿਟੀ ਹੋਵੇ ਕਿ ਅਸੀਂ ਕੀ ਦੇ ਰਹੇ ਹਾਂ ਤੇ ਅਸੀਂ ਕਿਉਂ ਦੇ ਰਹੇ ਹਾਂ।
ਹੂੰ ਹੂੰ ਜੀ। ਅੱਛਾ ਲਵਪ੍ਰੀਤ, ਇੱਕ ਗੱਲ ਬਹੁਤ ਅਹਿਮ ਹੈਗੀ ਆ, ਕਿਉਂਕਿ ਆਪਾਂ ਦੇਖਦੇ ਹੈਗੇ ਪੰਜਾਬੀ ਦੀ ਇੱਕ ਕਹਾਵਤ ਵੀ ਹੈ, ਕਹਿੰਦੇ ਜੇ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਹਨਾ।
ਹੂੰ
ਇਹ ਕੰਮ ਕਰ ਰਹੇ ਹੋ ਤੁਸੀਂ, ਤੇ ਇਹ ਦੱਸਿਓ ਕਿ ਇਸ ਕੰਮ ਦੇ ਦੌਰਾਨ ਆ ਜਿਹੜਾ ਘਰ ਚੱਲ ਰਿਹਾ, ਕੋਈ ਗੁਜ਼ਾਰਾ ਹੋ ਰਿਹਾ ਤੁਹਾਡੇ ਵਾਸਤੇ, ਕਿ ਵਾਕਈ ਹੀ ਇਹ ਰੁਜ਼ਗਾਰ ਦਾ ਖੇਤਰ ਹੈ ਜਾਂ ਨਹੀਂ ਹੈ?
ਹੂੰ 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 ਹਾਂ, ਨਹੀਂ, ਇਸ ਪੱਖੋਂ ਵੈਸੇ ਤਾਂ ਇਹ ਕਿਉਂਕਿ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਕਿ ਪੰਜਾਬੀ ਦੇ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੇ ਨਵੇਂ ਲੋਕ ਕਿਤਾਬਾਂ ਵਾਲੇ ਖੇਤਰ 'ਚ ਆਏ ਆ, ਤਾਂ ਜਿਹੜੇ ਲੋਕ ਤਾਂ ਇਹਨੂੰ ਬਿਲਕੁਲ ਫੁੱਲ ਟਾਈਮ ਵਜੋਂ ਕਰਦੇ ਆ, ਤਾਂ ਉਹਨਾਂ ਲਈ ਯਕੀਨਨ ਇਹਦੇ 'ਚ ਉਸ ਉਸ ਕਿਸਮ ਦੀ ਜਿਹੜਾ ਇਹਦੇ ਨਫੇ ਵਾਲਾ ਮਸਲਾ ਵੀ ਤਾਂ ਹੈ ਹੀ ਹੈ।
ਹੂੰ ਹੂੰ
ਤੇ ਪਰ ਮਤਲਬ ਮੈਂ ਜਿਵੇਂ ਆਪਦੀ ਨਿੱਜੀ ਗੱਲ ਕਰਾਂ ਤਾਂ ਮੇਰਾ ਇਹ ਕਿ ਮਤਲਬ ਮੇਰੀ ਪੀ ਐਚ ਡੀ ਮੈਂ ਕਰ ਰਿਹਾ ਨਾਲ ਦਿੱਲੀ ਯੂਨੀਵਰਸਿਟੀ ਦੇ ਵਿੱਚ, ਤਾਂ ਮਤਲਬ ਮੈਂ ਇਹਨੂੰ ਉਸ ਤਰ੍ਹਾਂ ਉਹਨਾਂ ਸਮਾਂ ਨਹੀਂ ਦੇ ਪਾ ਰਿਹਾ ਕਿ ਭਈ ਮੈਂ ਫੁੱਲ ਟਾਈਮ ਉਹਦੇ ਵਜੋਂ ਕਰ ਕਰ ਸਕਾਂ।
ਹੂੰ ਹੂੰ
ਤਾਂ ਮੇਰਾ ਇਹ ਕਿ ਬਈ ਪੁਸਤਕ ਮੇਲੇ ਜਿੰਨੇ ਪੰਜਾਬ 'ਚ ਹੁੰਦੇ ਆ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਥੇ ਅਸੀਂ ਪਹੁੰਚ ਕਰ ਸਕੀਏ, ਕਿਉਂਕਿ ਫਿਰ ਨਾਲੋਂ ਨਾਲ ਉਹ ਖਰਚ ਵੀ ਕਰਨਾ ਹੁੰਦਾ।
ਹੂੰ ਜੀ। ਸੋ ਆਖਰ ਦੇ ਉੱਤੇ ਜੋ ਵੀਰ ਸਾਡੀ ਵੀਡੀਓ ਦੇਖ ਰਹੇ ਹੈਗੇ ਆ, ਵੀਰ ਭੈਣਾਂ ਜੋ ਵੀ ਦੇਖ ਰਿਹਾ ਹੈਗਾ, ਉਹਨਾਂ ਵਾਸਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹੂੰ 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 ਹਾਂ, ਸੁਨੇਹਾ ਇਸ ਤੋਂ ਪਹਿਲਾਂ ਮਤਲਬ ਮੈਂ ਆਪਦੇ ਆਪਾਂ ਠੇਕੇ ਬਾਰੇ ਗੱਲ ਸ਼ੁਰੂ ਕੀਤੀ ਸੀ, ਤਾਂ ਉੱਥੇ ਕਿ ਜਦੋਂ ਅਸੀਂ ਇਹਨੂੰ ਸ਼ੁਰੂ ਕੀਤਾ ਸੀ ਤਾਂ ਸਾਡਾ ਉਦੋਂ ਇਹੀ ਮਕਸਦ ਸੀ ਕਿ ਅੱਜ ਕਿਉਂਕਿ ਅਸੀਂ ਸ਼ਬਦਾਂ ਦੇ ਅਰਥ ਕੋਈ ਉਸ ਤਰ੍ਹਾਂ ਨੈਗੇਟਿਵ ਨਹੀਂ ਹੁੰਦੇ, ਪਰ ਸ਼ਬਦਾਂ ਦੇ ਅਰਥਾਂ ਨਾਲ ਮਤਲਬ ਅਰਥ ਉਤਕਰਸ਼ ਤੇ ਅਰਥ ਅਪਕਰਸ਼ ਆਪਾਂ ਜਿਵੇਂ ਪੰਜਾਬੀ 'ਚ ਹੈ ਨਾ ਪੜ੍ਹਦੇ ਹਾਂ, ਪੰਜਾਬੀ ਸਾਹਿਤ 'ਚ ਪੜ੍ਹਦੇ ਹਾਂ, ਤਾਂ ਉਸ ਤਰ੍ਹਾਂ ਹੋ ਜਾਂਦਾ ਕਿ ਅਰਥਾਂ ਦੇ ਨਾਲ ਕੋਈ ਮਾਨਸਿਕਤਾ ਜੁੜ ਜਾਂਦੀ ਹੈ ਉਸ ਕਿਸਮ ਦੀ।
ਹੂੰ ਹੂੰ ਹੂੰ
ਤਾਂ ਠੇਕੇ ਦੇ ਨਾਲ ਅਸੀਂ ਸੋਚਦੇ ਹਾਂ ਕਿ ਅੱਜ ਜੋ ਕੱਲਾ ਠੇਕਾ ਸ਼ਬਦ ਸੁਣ ਕੇ ਜੇ ਕਿਸੇ ਦੇ ਮਨ 'ਚ ਕੋਈ ਵੀ ਸ਼ਬਦ ਆਉਂਦਾ ਹੋਵੇ, ਪਰ ਇਸ ਤੋਂ ਕੁਝ ਸਾਲਾਂ ਬਾਅਦ ਜਦੋਂ ਲੋਕ ਕੱਲਾ ਠੇਕਾ ਸ਼ਬਦ ਸੁਣਨ ਤਾਂ ਉਹਨਾਂ ਦੇ ਮਨ 'ਚ ਬੇਸ਼ੱਕ ਹੋਰ ਵੀ ਕੋਈ ਤਸਵੀਰ ਆਵੇ, ਪਰ ਇੱਕ ਤਸਵੀਰ ਜਿਹੜੀ ਕਿਤਾਬ ਦੀ ਤਸਵੀਰ ਵੀ ਆਵੇ।
ਹੂੰ ਹੂੰ ਪਰ ਨਾਲ ਕਿਤਾਬ ਦੀ ਹੋਵੇ ਜੀ।
ਤੇ ਇਸ ਕਰਕੇ ਪਹਿਲੀ ਗੱਲ ਤਾਂ ਅਸੀਂ ਇਹ ਮੰਨਦੇ ਹਾਂ ਕਿ ਜਦੋਂ ਕੋਈ ਪੁੱਛਦਾ ਕਿ ਠੇਕਾ ਕਿਉਂ ਤੁਸੀਂ ਚਲਾ ਰਹੇ ਹੋ, ਤਾਂ ਅਸੀਂ ਕਹਿੰਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਪੜ੍ਹਾਉਣ ਦਾ ਠੇਕਾ ਲਿਆ ਹੋਇਆ ਆਪਣੀ ਜਿਹੜੀ ਇੱਕ ਸੀਮਿਤ ਸਮਰੱਥਾ ਦੇ ਅਨੁਸਾਰ, ਤਾਂ ਉਹ ਕਾਰਜ ਦੇ ਵਿੱਚ ਅਸੀਂ ਜੁਟੇ ਹੋਏ ਹਾਂ ਜਿੰਨਾ ਕੁ ਅਸੀਂ ਤਿਲ ਫੁੱਲ ਯੋਗਦਾਨ ਪਾ ਸਕੀਏ।
ਹੂੰ ਹੂੰ
ਤਾਂ ਅਗਲੀ ਗੱਲ ਮੈਂ ਇੱਥੋਂ ਇੱਕ ਮੇਲੇ ਬਾਰੇ ਕਿ ਨੌਜਵਾਨ ਜਿਹੜੇ ਦੇਖ ਰਹੇ ਨੇ ਜਾਂ ਹੋਰ ਸਾਰੇ ਲੋਕ ਦੇਖ ਰਹੇ ਨੇ ਕਿ ਇੱਥੇ ਜੁਗਨੂਆਂ ਦਾ ਮੇਲਾ ਚੱਲ ਰਿਹਾ, ਜਾਗਦੇ ਜੁਗਨੂਆਂ ਦਾ ਮੇਲਾ ਬਠਿੰਡੇ ਦੇ ਵਿੱਚ ਚੱਲ ਰਿਹਾ, ਇਹ ਅਗਲੇ ਦੋ ਦਿਨ ਹੋਰ ਚੱਲਣਾ, ਇਹ ਤੁਸੀਂ ਜ਼ਰੂਰ ਇੱਥੇ ਪਹੁੰਚ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਨੌਜਵਾਨਾਂ ਨੂੰ ਇਸ ਗੱਲ ਲਈ ਬਾਬਤ ਹੈ ਕਿ ਤੁਸੀਂ ਇਹ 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 ਨਾ ਸਮਝੋ ਕਿ ਭਈ ਸਿਲੇਬਸ ਤੋਂ ਇਲਾਵਾ ਕਿਤਾਬਾਂ ਨੇ ਸਾਡੇ ਕਿੱਥੇ ਕੰਮ ਆਉਣਾ। ਹਾਂ, ਤੁਸੀਂ ਇੱਕ ਵਾਰੀ ਸਿਰਫ ਸ਼ੁਰੂ ਕਰੋ ਚੰਗੀਆਂ ਕਿਤਾਬਾਂ ਪੜ੍ਹਨੀਆਂ, ਹਾਂ, ਕਿਉਂਕਿ ਉਹਦਾ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਉਂਕਿ ਜਿਹੜਾ ਮਨੁੱਖ ਲਿਟਰੇਚਰ ਪੜ੍ਹੇਗਾ ਔਰ ਤੁਸੀਂ ਦੇਖੋ ਕਿ ਜੇ ਕਈ ਭਾਸ਼ਾਵਾਂ ਦੀਆਂ ਕਿਤਾਬਾਂ ਪੜ੍ਹ ਰਿਹਾ ਤਾਂ ਉਹ ਕਈ ਸੰਸਾਰਾਂ ਨੂੰ ਜਾਣਦਾ ਹੁੰਦਾ ਇੱਕ ਤਰ੍ਹਾਂ ਨਾਲ। ਤੁਸੀਂ ਇੱਕ ਮਤਲਬ ਕੋਈ ਰੂਸੀ ਕਿਤਾਬ ਪੜ੍ਹ ਰਹੇ ਹੋ, ਕੋਈ ਸਪੈਨਿਸ਼ ਤੋਂ ਅਨੁਵਾਦ ਹੋਈ ਕਿਤਾਬ ਪੜ੍ਹ ਰਹੇ ਹੋ, ਕੋਈ ਜਰਮਨ ਦੀ ਕਿਤਾਬ ਪੜ੍ਹ ਰਹੇ ਹੋ, ਤਾਂ ਤੁਸੀਂ ਉਹਨਾਂ ਸੰਸਾਰਾਂ ਨਾਲ ਵੀ ਵਾਸਤਾ ਪਾ ਰਹੇ ਹੋ। ਤਾਂ ਮਤਲਬ ਤੁਸੀਂ ਦੇਖੋ ਕਿ ਜਿੰਨਿਆਂ ਮਤਲਬ ਤੁਸੀਂ ਬੇਸ਼ੱਕ ਉਹ ਦੇਸ਼ ਨਹੀਂ ਘੁੰਮ ਸਕੇ, ਪਰ ਇਹਦੇ ਰਾਹੀਂ ਤੁਸੀਂ ਉਹਨਾਂ ਦੇਸ਼ਾਂ ਨੂੰ, ਉੱਥੋਂ ਦੇ ਲੋਕਾਂ ਦੇ ਕਲਚਰ ਨੂੰ, ਉੱਥੋਂ ਦੇ ਲੇਖਕਾਂ ਨੂੰ, ਇੱਕ ਪੂਰੀ ਦੀ ਪੂਰੀ ਜ਼ਿੰਦਗੀ ਨੂੰ, ਇੱਕ ਇੱਕ ਮਨੁੱਖ ਦੀ ਜ਼ਿੰਦਗੀ ਨੂੰ ਮਾਣ ਰਹੇ ਹੁੰਦੇ ਹੋ ਤੁਸੀਂ ਇੱਕ ਕਿਤਾਬ ਦੇ ਰਾਹੀਂ।
ਹੂੰ
ਤੇ ਇਸ ਕਰਕੇ ਸਾਹਿਤ ਦਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਆਸਰਾ ਵੀ ਹੈ ਤੇ ਬਹੁਤ ਜ਼ਿਆਦਾ ਮਹੱਤਵ ਵੀ ਹੈ ਕਿ ਇਹਦੇ ਨਾਲੋਂ ਟੁੱਟ ਕੇ ਅਸੀਂ ਕਿਸੇ ਪਾਸੇ ਨਹੀਂ ਜਾ ਸਕਦੇ।
ਹੂੰ
ਕਿ ਪੰਜਾਬ ਦੀਆਂ ਸਮੱਸਿਆਵਾਂ ਦੇ ਵੀ ਜਦੋਂ ਅਸੀਂ ਗੱਲ ਕਰਾਂਗੇ ਤਾਂ ਜਿਹੜੇ ਸਾਡੇ ਹੱਲ ਨਿਕਲਣੇ ਇਹਦੇ ਵਿੱਚ ਦੀ ਹੀ ਨਿਕਲਣੇ ਆ, ਕਿਉਂਕਿ ਜਦੋਂ ਸਾਡਾ ਨਜ਼ਰੀਆ ਵਿਕਸਿਤ ਹੋਏਗਾ ਪੰਜਾਬ ਦੇ ਨੌਜਵਾਨਾਂ ਦਾ, ਤਾਂ ਉਦੋਂ ਬਾਅਦ ਹੀ ਅਸੀਂ ਕੋਈ ਸਚਿਆਰੀ ਗੱਲ, ਸਾਂਝ ਸਾਂਝੀਵਾਲਤਾ ਵਾਲੀ ਸਚਿਆਰੀ ਗੱਲ ਕਰ ਸਕਾਂਗੇ, ਜਿਹੜੀ ਕਿ ਹਰ ਤਰ੍ਹਾਂ ਦੀਆਂ ਸੌੜੀਆਂ ਹੱਦਾਂ ਤੋਂ ਪਾਰ ਹੋਏਗੀ।
ਧੰਨਵਾਦ ਬਾਈ ਜੀ, ਬਹੁਤ
ਜੀ, ਸ਼ੁਕਰੀਆ ਬਾਈ ਜੀ, ਮਿਹਰਬਾਨੀ।
Thank you bro.